ਤਾਂ ਇੱਕ ਮਹਿਲਾ ਨੇ ਨਕਲੀ ਕਾਗਜ਼ਾਤ ਤਿਆਰ ਕਰਾ ਕੇ ਚੋਣ ਲੜੀ ਤੇ ਉਸ ਤੋਂ ਬਾਅਦ ਉਹ ਸਰਪੰਚ ਵੀ ਬਣ ਗਈ। ਪਰ ਹੁਣ ਇਸ ਮਾਮਲੇ ਦਾ ਖੁਲਾਸਾ ਹੋਇਆ ਕਿ ਉਸਨੇ ਚੋਣ ਲੜਨ ਦੇ ਲਈ ਜਾਅਲੀ ਕਾਗਜ਼ਾਤ ਤਿਆਰ ਕਰਵਾਏ ਸੀ ਵਿਦੇਸ਼ ਬੈਠੇ ਹੋਏ। ਉਸ ਤੋਂ ਬਾਅਦ ਹੁਣ ਜਦੋਂ ਇਹ ਉਜਾਗਰ ਹੋਇਆ ਮਾਮਲਾ, ਉਸ ਤੋਂ ਬਾਅਦ ਉਸ ਮਹਿਲਾ ਸਰਪੰਚ ਨੂੰ ਸਸਪੈਂਡ ਕਰ ਦਿੱਤਾ ਗਿਆ। ਤਾਂ ਮੋਗਾ ਤੋਂ ਇਹ ਪੂਰੀ ਖਬਰ ਜਿਹੜੀ ਹੈ ਉਹ ਨਿਕਲ ਕੇ ਸਾਹਮਣੇ ਆਈ ਹੈ। ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ਤਾਂ ਇੱਕ ਪਿੰਡ ਦੀ ਮਹਿਲਾ ਚੁਣੀ ਗਈ ਸੀਗੀ, ਸਰਪੰਚ ਚੁਣੀ ਗਈ ਸੀ, ਜਿਸ ਤੋਂ ਬਾਅਦ ਅੱਜ ਇਹ ਖੁਲਾਸਾ ਹੋਇਆ ਕਿ ਉਸਨੇ ਚੋਣ ਲੜਨ ਦੇ ਲਈ ਕਿਸ ਤਰ੍ਹਾਂ ਜਾਅਲੀ ਕਾਗਜ਼ਾਤ ਜਿਹੜੇ ਸੀਗੇ ਉਹ ਤਿਆਰ ਕੀਤੇ ਗਏ ਸੀਗੇ। ਤਾਂ ਇਹ ਪੂਰਾ ਮਾਮਲਾ ਤੁਹਾਨੂੰ ਦੱਸ ਦਿੰਦੇ ਹਾਂ। ਪੂਰਾ ਮਾਮਲਾ ਜੋ ਹੈ ਉਹ ਮੋਗਾ ਦੇ ਪਿੰਡ ਚੁੱਗਾ ਖੁਰਦ ਦਾ ਦੱਸਿਆ ਜਾ ਰਿਹਾ, ਜਿੱਥੇ ਕਿ ਸਰਪੰਚ ਕੁਲਦੀਪ ਕੌਰ ਨੂੰ ਸਸਪੈਂਡ ਕੀਤਾ ਗਿਆ। ਤਾਂ ਵਿਭਾਗ ਨੇ ਸਸਪੈਂਡ ਕਰ ਦਿੱਤਾ। ਕੁਲਦੀਪ ਕੌਰ ਨੇ ਵਿਦੇਸ਼ 'ਚ ਬੈਠ ਜਾਅਲੀ ਕਾਗਜ਼ਾਤ ਤਿਆਰ ਕੀਤੇ, ਸਰਪੰਚ ਦੀ ਚੋਣ ਲੜੀ ਸੀ। ਸਰਪੰਚ ਕੁਲਦੀਪ ਕੌਰ ਤੇ ਅਪ੍ਰੈਲ ਦੇ ਵਿੱਚ ਮਾਮਲਾ ਦਰਜ ਕੀਤਾ ਗਿਆ ਸੀ। ਕੁਲਦੀਪ ਕੌਰ ਦੇ ਖਿਲਾਫ ਸਰਪੰਚ ਦੇ ਚੋਣਾਂ 'ਚ ਉਮੀਦਵਾਰ ਜਸਵਿੰਦਰ ਕੌਰ ਦੇ ਪਤੀ ਨੇ ਇਸ ਦੀ ਸ਼ਿਕਾਇਤ ਕੀਤੀ ਸੀ ਕਿ ਕੁਲਦੀਪ ਕੌਰ ਨੇ ਵਿਦੇਸ਼ 'ਚ ਬੈਠ ਗਲਤ ਪੇਪਰ ਲਗਾ ਕੇ ਚੋਣ ਲੜੀ ਸੀ, ਜਿਸ ਤੋਂ ਬਾਅਦ ਜਾਂਚ ਕੀਤੀ ਗਈ, ਸਰਪੰਚ ਦੇ ਖਿਲਾਫ ਮਾਮਲਾ ਦਰਜ ਹੋਇਆ ਸੀ ਤੇ ਹੁਣ ਉਸ ਨੂੰ ਸਸਪੈਂਡ ਕਰ ਦਿੱਤਾ ਗਿਆ। ਤਾਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਿਹਾ। ਤਾਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ, ਕੀ ਕੁਝ ਕਹਿਣਾ ਅਧਿਕਾਰੀਆਂ ਨੇ, ਤੁਹਾਨੂੰ ਸੁਣਾਉਂਦੇ ਹਾਂ।
ਪਰਮਪਾਲ ਸਿੰਘ ਮੇਰਾ ਨਾਮ ਆ, ਪਿੰਡ ਚੁੱਗਾ ਖੁਰਦ ਆ ਜੀ। ਮੇਰੀ ਵਾਈਫ ਜਸਵਿੰਦਰ ਕੌਰ ਸਰਪੰਚੀ ਦੀ ਚੋਣ ਲੜੇ ਸੀ, ਜਿਨ੍ਹਾਂ ਦੇ ਮੁਕਾਬਲੇ 'ਚ ਇਹ ਜਿਨ੍ਹਾਂ ਨੂੰ ਅੱਜ ਕੁਲਦੀਪ ਕੌਰ ਨੂੰ ਮੁਅੱਤਲ ਕੀਤਾ ਗਿਆ। ਮੈਂ ਇਹਨਾਂ ਦੇ ਆਰਡਰ ਲਏ ਆ DDPO ਸਾਹਿਬ ਤੋਂ। ਇਸ ਹੋਣੀ ਇਹ ਜਾਅਲੀ ਕਾਗਜ਼ ਤਿਆਰ ਕਰਕੇ ਫੋਰਨ ਬੈਠੇ ਕੈਨੇਡਾ ਦੇ ਵਿੱਚ ਪੇਪਰ ਤਿਆਰ ਕਰਕੇ ਸਰਪੰਚੀ ਦੀ ਚੋਣ ਲੜੇ ਸੀਗੇ, ਜਿਹਦੇ ਵਿੱਚ ਇਹ ਚੋਣ ਜਿੱਤ ਗਏ ਸੀਗੇ 32 ਵੋਟਾਂ ਤੇ। ਤੇ ਉਸ ਤੋਂ ਬਾਅਦ ਮੈਂ ਇਹਨਾਂ ਤੇ ਪਹਿਲੇ ਹਫ਼ਤੇ, ਨਵੰਬਰ ਦੇ ਪਹਿਲੇ ਹਫ਼ਤੇ ਮਾਨਯੋਗ SSP ਸਾਹਿਬ ਨੂੰ ਦਰਖਾਸਤ ਦਿੱਤੀ ਵੀ ਇਹਨਾਂ ਨੇ ਜੋ ਸਰਪੰਚੀ ਦੀ ਚੋਣ ਆ ਗਲਤ ਪੇਪਰ ਕਰਕੇ ਤਿਆਰ ਕਰਕੇ ਲੜੀ ਆ ਤੇ ਵੀ ਇਹ ਸਾਡੇ ਨਾਲ 420 ਕੀਤੀ ਆ, ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਤੇ ਦੇਖੋ, ਟਾਈਮ ਤਾਂ ਜ਼ਰੂਰ ਲੱਗ ਗਿਆ, ਪਰ ਅਸੀਂ ਧੰਨਵਾਦੀ ਹਾਂ ਪ੍ਰਸ਼ਾਸਨ ਦੇ, ਜਿਨ੍ਹਾਂ ਨੇ ਸਾਨੂੰ ਇਨਸਾਫ ਦਿਵਾਇਆ, ਇਨਸਾਫ ਮਿਲਿਆ। ਇਹਨਾਂ ਤੇ FIR ਦਰਜ ਵੀ ਹੋਈ। ਜਿਹੜੇ ਬੰਦੇ 420 ਕਰਦੇ ਆ।
ਕਿੰਨੇ ਬੰਦੇ ਦੇ FIR ਦਰਜ?
6 ਬੰਦਿਆਂ ਤੇ FIR ਦਰਜ ਹੋਈ ਹੈ।
ਪਿੰਡ ਦੇ ਹੀ ਹੈ?
ਪਿੰਡ ਦੇ ਹੀ ਹੈ। ਜਿਨ੍ਹਾਂ ਨੇ ਗਲਤ ਦਸਤਖਤ ਕਰਕੇ ਫਾਈਲ ਤਿਆਰ ਕੀਤੀ ਸੀ, ਉਹਨਾਂ ਤੇ ਹੀ ਹੋਈ ਆ। ਜਿਨ੍ਹਾਂ ਨੇ ਕੁਲਦੀਪ ਕੌਰ ਸਰਪੰਚ ਬਣੀ ਸੀਗੀ ਜੀ, ਉਹਨਾਂ ਦਾ ਵੀ ਪਰਚਾ ਦਰਜ ਹੋਇਆ ਜੀ।
ਹੁਣ ਸਸਪੈਂਡ ਹੋਇਆ ਤੇ ਹੁਣ ਕੀ ਵਿਭਾਗ ਨੇ ਕਾਰਵਾਈ ਕੀਤੀ?
FIR ਦਰਜ ਹੋਈ ਜੀ। ਅਸੀਂ DDPO ਸਾਹਿਬ, ਡਾਇਰੈਕਟਰ ਸਾਹਿਬ ਦੇ ਪਾਇਆ ਕੇਸ, ਉਹਨਾਂ ਨੇ ਮੁਅੱਤਲ ਕੀਤਾ ਜੀ ਇਹਨਾਂ ਨੂੰ। ਅਸੀਂ ਤਾਂ ਇਹ ਕਹਿੰਦੇ ਵੀ ਜਿਹੜੇ ਬੰਦੇ ਪਹਿਲਾਂ 420 ਚੀਟ ਕਰਦੇ ਆ, ਪਹਿਲਾਂ ਭਰ ਲੱਗੇ ਇਹੋ ਜਿਹਾ ਕਰਦੇ ਆ, ਉਹ ਕੀ ਪਿੰਡ ਦੇ ਵਿੱਚ ਇਨਸਾਫ, ਕੀ ਚੰਗਾ ਕੰਮ, ਕੀ ਲੋਕਾਂ ਨੂੰ ਸੇਧ ਦੇ ਦੇਣਗੇ? ਜਦੋਂ ਅਸੀਂ ਆਪਦੇ ਅੰਦਰ ਹੀ ਝੂਠ ਦੀ ਪੰਡ ਲੈ ਕੇ ਚੱਲਾਂਗੇ, ਅਸੀਂ ਕਿਸੇ ਨੂੰ ਕੀ ਸੱਚ ਦੇ ਦਿਆਂਗੇ? ਪਰ ਅਸੀਂ ਤਾਂ ਪ੍ਰਸ਼ਾਸਨ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਨਸਾਫ ਦਿਵਾਇਆ ਤੇ ਇਹਨਾਂ ਨੂੰ ਸਰਪੰਚੀ ਤੋਂ ਮੁਅੱਤਲ ਕੀਤਾ ਤੇ ਇਸ ਤਰ੍ਹਾਂ ਦੇ ਇਨਸਾਨ ਪਾਸੇ ਕਰਕੇ ਸਾਡੇ ਪਿੰਡ ਦੇ ਕਾਰਜ ਵਧੀਆ ਢੰਗ ਨਾਲ ਚਲਾਏ ਜਾਣ।
ਅਗਲੇਰੀ ਕਾਰਵਾਈ BDPO ਸਾਹਿਬ ਕਰਨਗੇ, ਇਹਨਾਂ ਸਾਨੂੰ ਪਤਾ ਲੱਗਿਆ ਕਿ ਇੱਧਰ ਜਿਹੜੇ ਰਿਕਾਰਡ ਆ ਉਹ ਵੀ ਫਰੋਲੇ ਜਾਣਗੇ ਸਾਰੇ।
ਹਾਂਜੀ, ਸਾਰਾ ਕੁਛ ਹੀ ਹੋਊਗਾ ਜੀ। ਜਦੋਂ ਚੋਰ ਫੜ ਹੀ ਲਿਆ, ਫਿਰ ਉਹਦੇ ਵਿੱਚੋਂ ਚੋਰੀਆਂ ਤਾਂ ਨਿਕਲਣਾ ਹੈ ਕੀ ਕੀ ਹੈ ਜੀ। ਉਹ ਤਾਂ ਅਸੀਂ ਪਹਿਲਾਂ ਵੀ ਤੁਹਾਨੂੰ ਕਹਿ ਚੁੱਕੇ ਹਾਂ ਵੀ ਪ੍ਰਸ਼ਾਸਨ ਦਾ ਅਸੀਂ ਧੰਨਵਾਦ ਕਰਦੇ ਹਾਂ ਜੋ ਸਾਨੂੰ ਇਨਸਾਫ ਮਿਲਿਆ। ਟਾਈਮ ਤਾਂ ਜ਼ਰੂਰ ਲੱਗ ਗਿਆ, ਨਵੰਬਰ ਦੇ ਪਹਿਲੇ ਹਫ਼ਤੇ ਦੀ ਐਪਲੀਕੇਸ਼ਨ ਹੈ ਜੀ। ਦੁਬਾਰਾ ਨਵੰਬਰ ਤੋਂ ਲੈ ਕੇ ਹੁਣ ਤੱਕ ਇੰਨਾ ਟਾਈਮ ਲੱਗ ਗਿਆ, ਪਰ ਸਾਨੂੰ ਇਨਸਾਫ ਜ਼ਰੂਰ ਮਿਲਿਆ ਜੀ।
ਕੁਲਦੀਪ ਕੌਰ ਇੱਥੇ ਹੀ ਰਹਿੰਦੇ ਹੁਣ ਕਿ?
ਹਾਂਜੀ, ਹੁਣ ਇੱਥੇ ਹੀ ਰਹਿੰਦੇ ਆ ਜੀ, ਪਿੰਡ ਚੁੱਗਾ ਖੁਰਦ ਹੀ ਰਹਿੰਦੇ। ਡਾਇਰੈਕਟਰ ਸਾਹਿਬ ਵੱਲੋਂ ਆਰਡਰ ਹੋ ਗਿਆ ਜੀ ਵੀ ਇਹਨਾਂ ਦੇ ਬੈਂਕ ਖਾਤੇ ਜ਼ਬਤ ਕੀਤੇ ਜਾਣ, ਜੋ ਸਰਕਾਰੀ ਪ੍ਰਾਪਰਟੀ ਤੇ ਇਹਨਾਂ ਦੇ ਹੱਕ ਆ ਜਾਂ ਕੰਮਾਂ ਕਾਰਾਂ ਤੇ ਰੋਕ ਲਾਈ ਜਾਵੇ, ਵੀ ਉਹਨਾਂ ਨੂੰ ਜਲਦੀ ਤੋਂ ਜਲਦੀ ਜ਼ਬਤ ਕੀਤਾ ਜਾਵੇ। ਉਹ ਆਰਡਰ ਮੈਂ ਲੈ ਲਿਆ, ਰਿਕਾਰਡ ਮੇਰੇ ਕੋਲੇ ਆ ਜੀ। ਮੈਂ ਬੇਨਤੀ ਕਰਦਾ ਵੀ ਇੱਕ ਦੋਵਾਂ ਦਿਨਾਂ 'ਚ ਇਹ ਵੀ ਕਾਰਵਾਈ ਹੋਵੇ ਤੇ ਇਹਨਾਂ ਤੋਂ ਚਾਰਜ ਸਾਰਾ ਲਿਆ ਜਾਵੇ ਜੀ।
ਇਹ ਜਿਹੜਾ ਸਰਪੰਚੀ ਇਲੈਕਸ਼ਨ ਤੋਂ ਬਾਅਦ ਜਿਹੜੀ ਇੱਕ ਸਾਨੂੰ ਦਰਖਾਸਤ ਮੌਸੂਲ ਹੋਈ ਸੀ ਪਰਮਪਾਲ ਵੱਲੋਂ, ਉਸ ਸੰਬੰਧ ਵਿੱਚ ਜਦੋਂ ਇਨਕੁਆਇਰੀ ਕੀਤੀ ਗਈ ਤੇ ਵੈਰੀਫਾਈ ਕੀਤਾ, ਜਿਹੜੇ ਕੁਲਦੀਪ ਕੌਰ ਨੇ ਕੁਝ ਜਾਅਲੀ ਦਸਤਾਵੇਜ਼ ਬਣਾ ਕੇ ਜਿਹੜੀ ਆ ਇਹ ਆਪਣੀ ਸਰਪੰਚੀ ਦੀ ਚੋਣ ਲੜੀ ਸੀ। ਉਸ ਤੋਂ ਬਾਅਦ ਤੁਰੰਤ ਅਸੀਂ FIR 64/25 ਜਿਹੜੀ ਦਰਜ ਕੀਤੀ ਗਈ, 6 ਜਣਿਆਂ ਦੇ ਖਿਲਾਫ ਦਰਜ ਕੀਤੀ ਗਈ ਸੀ, ਜਿਸ ਵਿੱਚ ਕੁਲਦੀਪ ਕੌਰ ਸੀ ਤੇ 5 ਜਣੇ ਹੋਰ ਸੀ। ਉਸ ਦੇ ਤਹਿਤ ਅੱਜ ਜਿਹੜਾ ਇਹਨਾਂ ਦਾ ਸਰਪੰਚੀ ਦਾ ਜਿਹੜਾ ਲਾਇਸੈਂਸ ਆ ਉਹ ਸਸਪੈਂਡ ਕੀਤਾ ਗਿਆ ਤੇ ਜਿਹੜੀ ਸਾਡੇ ਪਾਰਟ ਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਉਹ ਜਾਰੀ ਹੈ।
ਸਰ, ਗ੍ਰਿਫਤਾਰੀ ਹੋ ਗਈ ਕੋਈ?
ਇਹ ਦੋ ਕਿ ਤਿੰਨ ਜਣੇ ਜਿਹੜੇ ਆ ਉਹ ਸ਼ਾਮਲ ਤਫਤੀਸ਼ ਹੋਏ ਨੇ ਸਾਡੇ ਕੋਲ, ਬਾਕੀ ਜਿਹੜੀ ਇਨਵੈਸਟੀਗੇਸ਼ਨ ਜਾਰੀ ਹੈ।
ਕੁਲਦੀਪ ਕੌਰ ਸਰਪੰਚ, ਗ੍ਰਾਮ ਪੰਚਾਇਤ ਚੁੱਗਾ ਖੁਰਦ ਦੇ BDPO ਕੋਟ ਈਸੇ ਖਾਂ ਵੱਲੋਂ ਇਹਨਾਂ ਦੇ ਸੰਬੰਧ ਵਿੱਚ ਲੈਟਰ ਆਇਆ ਸੀ, ਜੋ ਸਾਡੇ ਵੱਲੋਂ ਫਾਰਵਰਡ ਕੀਤਾ ਗਿਆ ਹੈ ਡਾਇਰੈਕਟਰ ਸਾਹਿਬ ਨੂੰ ਤੇ ਇਹ ਸਸਪੈਂਸ਼ਨ ਡਾਇਰੈਕਟਰ ਸਾਹਿਬ ਦੇ ਆਰਡਰਾਂ ਰਾਹੀਂ ਹੋਈ ਹੈ। ਸ਼੍ਰੀਮਤੀ ਕੁਲਦੀਪ ਕੌਰ ਸਰਪੰਚ ਦੇ ਖਿਲਾਫ FIR ਦਰਜ ਹੋਈ ਹੈ, ਜਿਸ ਦੇ ਸੰਬੰਧ ਵਿੱਚ ਹੀ ਇਹਨਾਂ ਨੂੰ ਸਸਪੈਂਡ ਕੀਤਾ ਗਿਆ। FIR ਜੀ ਆਰਡਰਾਂ 'ਚ ਮੈਂਸ਼ਨ ਹੈ ਜੀ, ਮੁਕੱਦਮਾ ਨੰਬਰ 64 ਮਿਤੀ 20/4/25 ਅੰਡਰ ਸੈਕਸ਼ਨ 319, 318, ਜੋ ਤੁਸੀਂ ਆਰਡਰ 'ਚ ਰੀਡ ਕਰ ਸਕਦੇ ਹੋ। ਇਸ ਤਰ੍ਹਾਂ ਦੇ ਹੋਰ ਵੀ ਸੈਕਸ਼ਨ। ਸਸਪੈਂਸ਼ਨ ਹੋ ਚੁੱਕੀ ਹੈ ਜੀ, ਪਰ ਇਹਨਾਂ ਨੂੰ ਜੋ ਵੀ ਇਹ ਵਿਭਾਗੀ ਰੂਲਾਂ ਅਨੁਸਾਰ ਇਹਨਾਂ ਨੂੰ ਮੌਕਾ ਮਿਲੇਗਾ, ਇਹਨਾਂ ਨੇ ਆਪਣਾ ਜਵਾਬ ਦੇਣਾ ਹੋਵੇਗਾ। ਰੈਗੂਲਰ ਇਨਕੁਆਇਰੀ ਹੋਏਗੀ ਜੀ ਇਹਦੇ ਵਿੱਚ।